ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨ ਹੋਈਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਹਲਕਾ ਰਾਮਪੁਰਾ ਫੂਲ ਦੇ ਵੋਟਰਾਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਪੁਰ ਰਾਤ ਮਿਹਨਤ ਕਰਕੇ, ਬਹੁਤ ਮਿਹਨਤ ਕੀਤੀ ਵਰਕਰਾਂ ਨੇ, ਕਾਫੀ ਲੰਮਾ ਸ- ਸਮੇਂ ਬਾਅਦ ਇੰਨੀ ਜ਼ਿਆਦਾ ਮਿਹਨਤ ਕੀਤੀ ਹੈ। ਸੋ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਇਹ ਜਿੱਤ ਦਾ ਸਾਰਾ ਜਿਹੜਾ ਸਿਹਰਾ ਹੈ, ਮੈਂ ਉਹਨਾਂ ਨੂੰ ਵੀ ਦਿੰਦਾ, ਤੇ ਜਿਹੜੇ ਕੈਂਡੀਡੇਟ ਜਿੱਤੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵਰਕਰਾਂ ਨਾਲ ਆਪਣਾ ਤਾਲਮੇਲ ਵਧਾਏ ਬਣਾਈ ਰੱਖਣ। ਮੈਂ ਇਹਨੂੰ ਜਿਹੜੇ ਸਾਡੇ ਕੈਂਡੀਡੇਟ ਰਹਿ ਗਏ ਸਨ ਕਿਸੇ ਕਾਰਨ ਕਰਕੇ, ਥੋੜੇ ਦੋ ਦਿਨ ਉਹਨਾਂ ਦੇ ਘਰਾਂ 'ਚ ਜਾਣ ਦਾ ਮੌਕਾ ਮਿਲਿਆ, ਉਹਨਾਂ ਦੇ ਘਰਾਂ 'ਚ ਗਿਆ ਤਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਜ਼ਿੰਦਗੀ ਦੇ ਵਿੱਚ। ਉਹਨਾਂ ਨੂੰ ਮੈਂ ਹੌਸਲਾ ਦੇ ਕੇ ਆਇਆ, ਬੜੇ ਉਹ ਖੁਸ਼ ਹੋਏ। ਤੇ ਉੱਥੇ ਮੈਨੂੰ ਨੌਜਵਾਨ ਮਿਲੇ ਬਹੁਤ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਵਿੱਚ ਨਾ ਨੌਜਵਾਨ। ਪਹਿਲੀ ਵਾਰ ਹੈ ਕਿ ਇੰਨੇ ਨੌਜਵਾਨ ਪੰਦਰਾਂ ਪੰਦਰਾਂ ਵੀਹ ਵੀਹ ਇਕੱਠੇ ਹੋ ਕੇ ਮੈਨੂੰ ਮਿਲੇ, ਜਿਨ੍ਹਾਂ ਨੇ ਕਈ ਵਾਰੀ ਗਿਲੇ ਵੀ ਕੀਤੇ ਕਈ ਗੱਲਾਂ ਦੇ, ਕਈ ਗੱਲਾਂ ਵੀ ਬੜੀਆਂ ਦੱਸੀਆਂ ਮੈਨੂੰ। ਕਹਿੰਦੇ ਜੀ ਅਸੀਂ ਸਾਰੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਪਰ ਸਾਨੂੰ ਮੂਹਰਲੇ ਬੰਦੇ ਕਈ ਵਾਰੀ ਮਿਲਣ ਨਹੀਂ ਦਿੰਦੇ। ਜੇ ਅਸੀਂ ਕਹਿੰਦੇ ਲੈ ਚਲੋ, ਸਾਨੂੰ ਲੈ ਕੇ ਨਹੀਂ ਜਾਂਦੇ, ਸਾਨੂੰ ਮੂਹਰੇ ਨਹੀਂ ਲੱਗਣ ਦਿੰਦੇ, ਪਿੱਛੇ ਰੱਖਦੇ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਪਾਰਟੀ ਹੈ, ਉਹ ਸਾਰਿਆਂ ਦੀ ਸਾਂਝੀ ਹੈ। ਪੁਰਾਣੇ ਲੀਡਰਾਂ ਨੇ ਵੀ ਪਾਰਟੀ 'ਚ ਬਹੁਤ ਕੰਮ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ, ਉਹਨਾਂ ਦੇ ਸਿਰ ਤੇ ਪਾਰਟੀ ਖੜੀ ਰਹੀ ਹੈ। ਆਪਣੀ ਕਦੇ ਵੀ ਵੋਟ ਇੱਥੇ ਚਾਲੀ ਪੰਤਾਲੀ ਹਜ਼ਾਰ ਤੋਂ ਮਾੜੇ ਸਮਿਆਂ 'ਚ ਵੀ ਘਟੀ ਨਹੀਂ। ਪਿਛਲੀ ਵਾਰ ਇੰਨਾ ਮਾੜਾ ਸਮਾਂ ਸੀ, ਉਦੋਂ ਵੀ ਵੋਟ ਆਪਣੀ ਬਹੁਤ ਜ਼ਿਆਦਾ ਆਪਾਂ ਨੂੰ ਵੋਟ ਪਈ ਹੈ। ਆਪਣੀ ਵੋਟ ਕਦੇ ਡਿੱਗੀ ਨਹੀਂ ਥੱਲੇ, ਉੱਪਰ ਹੀ ਰਹਿੰਦੀ ਹੈ। ਪਰ ਉਹ ਤਾਂ ਹੀ ਹੈ ਕਿ ਜੇ ਸਾਰੇ ਰਲ ਮਿਲ ਕੇ ਚੱਲਦੇ ਆ। ਸੋ ਮੈਂ ਪੁਰਾਣੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਨਵੀਂ ਪੀੜ੍ਹੀ ਜੇ ਆਏਗੀ, ਫੇਰ ਹੀ ਗਾਹਾਂ ਵਾਲੀ ਗੱਲ ਚੱਲੇਗੀ। ਜੇ ਆਪਾਂ ਨਵੀਂ ਪੀੜ੍ਹੀ ਨੂੰ ਆਉਣ ਨਹੀਂ ਦਿਆਂਗੇ ਤੇ ਫਿਰ ਅ, ਗੱਲ ਇਹ ਅੜਕ ਜਾਏਗੀ। ਸੋ ਇਸ ਕਰਕੇ ਨਵੀਂ ਪੀੜ੍ਹੀ ਨੂੰ ਵੀ ਨਾਲ ਲੈ ਕੇ ਚੱਲੋ, ਉਹਨਾਂ ਨੂੰ ਮੌਕੇ ਦਿਓ, ਉਹਨਾਂ ਨੂੰ ਲਿਆਇਆ ਕਰੋ, ਮਿਲਾਇਆ ਕਰੋ, ਉਹਨਾਂ ਨੂੰ ਪਿੱਛੇ ਨਾ ਕਰਿਆ ਕਰੋ, ਉਹਨਾਂ ਨੂੰ ਘੂਰਿਆ ਨਾ ਕਰੋ। ਤਾਂ ਹੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦੇ ਹੱਥ 'ਚ ਬਹੁਤ ਕੁਝ ਹੈ। ਜਿੰਨੀ ਭੱਜ ਨੱਠ ਨੌਜਵਾਨ ਪੀੜ੍ਹੀ ਕਰ ਸਕਦੀ ਹੈ, ਆਪਾਂ ਤੋਂ ਉਨੀ ਨਹੀਂ ਹੁੰਦੀ। ਸੋ ਮੈਂ ਸਾਰੇ ਆਪਣੇ ਸਾਰੇ ਸਾਥੀਆਂ ਨੂੰ, ਤੁਸੀਂ ਬਹੁਤ ਕੰਮ ਕੀਤਾ ਪਾਰਟੀ, ਤੁਹਾਡਾ ਬਹੁਤ ਧੰਨਵਾਦ। ਤੁਹਾਡਾ ਮਾਨ ਸਤਿਕਾਰ 'ਚ ਪਾਰਟੀ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਪਰ ਨਾਲ ਨਾਲ ਮੇਰੀ ਬੇਨਤੀ ਹੈ ਕਿ ਨੌਜਵਾਨ ਜਿਹੜੇ ਬੱਚੇ ਆਉਣਾ ਚਾਹੁੰਦੇ ਆ ਪਾਰਟੀ 'ਚ, ਉਹਨਾਂ ਨੂੰ ਵੀ ਲਿਆਓ, ਪੂਰਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੋਰੋ। ਆਉਣ ਵਾਲਾ ਆਪਣਾ ਜਿਹੜਾ ਹੈਗਾ ਇਹ ਪੰਜਾਬ ਦਾ, ਦੇਸ਼ ਦਾ, ਹਲਕੇ ਦਾ, ਇਹੀ ਨੌਜਵਾਨ ਪੀੜ੍ਹੀ ਭਵਿੱਖ ਹੈ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਬੇਨਤੀ ਕਰਦਾ ਕਿ ਕੋਈ ਸੰਗਣ ਦੀ ਲੋੜ ਨਹੀਂ, ਜਦੋਂ ਮਰਜ਼ੀ ਆ ਜਾਇਆ ਕਰੋ। ਤੁਹਾਡੇ ਵਾਸਤੇ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਆ, ਟੈਲੀਫੋਨ ਕਰ ਲਿਆ ਕਰੋ, ਆਪ ਆ ਜਾਇਆ ਕਰੋ, ਜਦੋਂ ਮਰਜ਼ੀ ਟਾਈਮ ਲੈ ਲਿਆ ਕਰੋ। ਜਦੋਂ ਜਦੋਂ ਮੈਂ ਘਰੇ ਆ, ਜਦੋਂ ਮਰਜ਼ੀ ਤੁਸੀਂ ਆ ਸਕਦੇ ਆ, ਤੁਹਾਡਾ ਪੂਰਾ ਮਾਨ ਸਤਿਕਾਰ ਕੀਤਾ ਜਾਊਗਾ। ਕੋਈ ਸੰਗਣ ਦੀ ਲੋੜ ਨਹੀਂ, ਕੋਈ ਪੁੱਛਣ ਦੀ ਲੋੜ ਨਹੀਂ, ਕੋਈ ਸਿਫਾਰਿਸ਼ ਦੀ ਲੋੜ ਨਹੀਂ। ਜਦੋਂ ਮਰਜ਼ੀ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਆ, ਆਪਦੀਆਂ ਕੋਈ ਦੁੱਖ ਤਕਲੀਫਾਂ ਦੱਸ ਸਕਦੇ ਆ, ਪਾਰਟੀ ਨੂੰ ਕਿਵੇਂ ਚੜ੍ਹਦੀ ਕਲਾ ਵਿੱਚ ਲਿਜਾਣਾ ਹੈ, ਉਹਦੇ ਬਾਰੇ ਵੀ ਰਾਏ ਮਸ਼ਵਰੇ ਕਰ ਸਕਦੇ ਆ। ਸਾਰਿਆਂ ਦਾ ਸਹਿਯੋਗ ਦੇ ਨਾਲ ਹੀ ਪਾਰਟੀ ਅੱਗੇ ਵਧੇਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਨਵੇਂ ਵੀ ਬੰਦੇ ਕੋਈ ਆਉਣਾ ਚਾਹੁੰਦੇ ਆ ਪਾਰਟੀ 'ਚ, ਕਿਸੇ ਗੱਲੋਂ ਰੁੱਸ ਕੇ ਤੁਰ ਗਏ ਨੇ, ਚਲੋ ਕਈ ਵਾਰੀ ਹੋ ਜਾਂਦੀਆਂ ਨੇ ਗੱਲਾਂ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਛੱਡ ਕੇ ਪਾਰਟੀ ਦੂਜੀਆਂ ਪਾਰਟੀਆਂ 'ਚ ਗਏ ਆ, ਇੱਕ ਮੌਕਾ ਹੈ। ਹੁਣ ਅਕਾਲੀ ਦਲ ਇਸ ਵੇਲੇ ਬਹੁਤ ਅੱਛੀ ਪੋਜੀਸ਼ਨ 'ਚ ਹੈ। ਵਾਹਿਗੁਰੂ ਕਿਰਪਾ ਕਰੇਗਾ, ਸਤਾਈ 'ਚ ਆਪਣੀ ਸਰਕਾਰ ਹਰ ਹਾਲਤ 'ਚ ਪੰਜਾਬ 'ਚ ਬਣੇਗੀ ਤੇ ਫਿਰ ਜਿਹੜੇ ਕੰਮ ਰਹਿੰਦੇ ਨੇ, ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਬਹੁਤ ਜ਼ਿਆਦਾ ਨੇ, ਮੈਂ ਇੱਥੇ ਇਕੱਲੀਆਂ ਗਿਣ ਨਹੀਂ ਸਕਦਾ ਇਕੱਲਾ, ਸੋ ਉਹਨਾਂ ਸਾਰੀਆਂ ਨੂੰ ਦੂਰ ਕਰਾਂਗੇ। ਸੋ ਤੁਸੀਂ ਵੀ, ਤੁਹਾਡੇ ਵਾਸਤੇ ਵੀ ਇੱਕ ਮੌਕਾ ਹੈ, ਜੇ ਤੁਸੀਂ ਵਾਪਸ ਆਪਣੀ ਮਾਂ ਪਾਰਟੀ 'ਚ ਵਾਪਸੀ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਵੀ welcome ਕੀਤਾ ਜਾਵੇਗਾ। ਤੁਸੀਂ ਆ ਸਕਦੇ ਆ ਵੋਟਾਂ ਤੋਂ ਪਹਿਲਾਂ ਪਹਿਲਾਂ। ਵੋਟਾਂ ਤੋਂ ਬਾਅਦ ਫਿਰ ਅਸੀਂ ਕਿਸੇ ਨੂੰ ਲੈਣਾ ਨਹੀਂ। ਇਹ ਸਾਡਾ ਫੈਸਲਾ ਕਿ ਵੋਟਾਂ ਤੋਂ ਬਾਅਦ ਕਿਸੇ ਨੂੰ ਨਹੀਂ ਲੈਣਾ। ਵੋਟਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ ਸੰਗਤ ਕਿਸੇ ਕਾਰਨ ਨਾਰਾਜ਼ ਹੋ ਕੇ ਗਈ ਹੈ ਕਿਸੇ ਕਾਰਨ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਵੀ ਵਾਪਸ ਆ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।